ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਨੌਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਦਾ ਜੋ ਅਭਿਆਸ ਹੈ ਉਹਦੇ ਤਿੰਨ ਸਵਾਲ, ਚੌਥਾ, ਪੰਜਵਾਂ ਤੇ ਸੱਤਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ, ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਦੂਜੇ ਵਿਸ਼ਿਆਂ ਦੀਆਂ ਤੇ ਹੋਰ ਜਮਾਤਾਂ ਦੀਆਂ ਵੀ ਬਹੁਤ ਸਾਰੀਆਂ ਪਲੇਲਿਸਟਾਂ ਮਿਲ ਜਾਣਗੀਆਂ। ਤੁਹਾਡੀ ਨੌਵੀਂ ਜਮਾਤ ਦੀਆਂ ਅੰਗਰੇਜ਼ੀ ਦੀਆਂ ਤੇ ਮੈਥ ਦੀਆਂ, ਗਣਿਤ ਦੀਆਂ ਪਲੇਲਿਸਟਾਂ ਵੀ ਇਸੀ ਚੈਨਲ ਤੇ ਹੈਗੀਆਂ ਨੇ। ਸੋ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਤੁਹਾਡੀ ਸਾਰੀਆਂ ਲੋੜਾਂ ਮੈਥ ਦੀਆਂ, ਗਣਿਤ ਦੀਆਂ, ਇੰਗਲਿਸ਼ ਦੀਆਂ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਆਓ ਦੇਖੀਏ ਬੱਚੇ ਹੁਣ ਅਗਲੇ ਸਵਾਲ। ਕਹਿੰਦੇ ਧਰਤੀ ਅਤੇ ਚੰਨ ਇੱਕ ਦੂਜੇ ਵੱਲ ਗੁਰੂਤਾ ਆਕਰਸ਼ਣ ਬਲ ਕਰਕੇ ਆਕਰਸ਼ਿਤ ਹੁੰਦੇ ਹਨ। ਠੀਕ ਹੈ ਜੀ। ਕੀ ਧਰਤੀ ਜਿੰਨੇ ਬਲ ਨਾਲ ਚੰਨ ਨੂੰ ਆਕਰਸ਼ਿਤ ਕਰਦੀ ਹੈ, ਚੰਨ ਉਸੇ ਬਲ, ਉਸ ਤੋਂ ਵੱਧ ਬਲ ਜਾਂ ਉਸ ਤੋਂ ਘੱਟ ਬਲ ਨਾਲ ਧਰਤੀ ਨੂੰ ਆਕਰਸ਼ਿਤ ਕਰਦਾ ਹੈ? ਕਿਉਂ? ਕਹਿੰਦੇ ਅਸੀਂ ਕਹਿੰਦੇ ਹਾਂ ਵੀ ਦੋਨੋਂ ਇੱਕ ਦੂਜੇ ਵੱਲ ਦੂਜੇ ਨੂੰ ਆਕਰਸ਼ਿਤ ਕਰਦੇ ਹਨ, ਤੇ ਕਹਿੰਦੇ ਜਿੰਨੇ ਬਲ ਦੇ ਨਾਲ ਧਰਤੀ ਆਕਰਸ਼ਿਤ ਕਰਦੀ, ਕਿ ਚੰਨ ਵੀ ਉਨੇ ਨਾਲ ਹੀ ਕਰਦਾ ਹੈ ਜਾਂ ਉਸ ਤੋਂ ਘੱਟ ਨਾਲ ਜਾਂ ਉਸ ਤੋਂ ਵੱਧ ਨਾਲ? ਠੀਕ ਹੈ, ਆਓ ਦੇਖੀਏ ਇਹਦਾ ਜਵਾਬ। ਸਰਵ ਵਿਆਪੀ ਗੁਰੂਤਾ ਆਕਰਸ਼ਣ ਨਿਯਮ ਦੇ ਮੁਤਾਬਕ ਕੋਈ ਵੀ ਦੋ ਵਸਤੂਆਂ ਇੱਕ ਦੂਜੇ ਨੂੰ ਸਮਾਨ ਬਲ ਨਾਲ ਆਕਰਸ਼ਿਤ ਕਰਦੀਆਂ ਹਨ। ਇਹ ਨਿਯਮ ਹੈਗਾ ਸਰਵ ਵਿਆਪੀ। ਕੋਈ ਵੀ ਇਕੱਲਾ ਧਰਤੀ ਤੇ ਚੰਨ ਨਹੀਂ, ਕੋਈ ਵੀ ਦੋ ਵਸਤੂਆਂ ਬ੍ਰਹਿਮੰਡ ਵਿੱਚ ਇੱਕ ਦੂਜੇ ਨੂੰ ਸਮਾਨ ਬਲ ਦੇ ਨਾਲ ਆਕਰਸ਼ਿਤ ਕਰਦੀਆਂ ਹਨ। ਇਹ ਬਲ ਵਸਤੂਆਂ ਦੇ ਪੁੰਜਾਂ ਦੇ ਗੁਣਨਫਲ ਦੇ ਸਿੱਧੇ ਅਤੇ ਉਹਨਾਂ ਵਿਚਲੀ ਦੂਰੀ ਦੇ ਵਰਗ ਦੇ ਉਲਟ ਅਨੁਪਾਤ ਵਿੱਚ ਹੁੰਦਾ ਹੈ। ਦੋਨੋਂ ਵਸਤੂਆਂ ਦੇ ਪੁੰਜ ਨੂੰ ਗੁਣਾ ਕਰ ਦਿਓ, ਉਹਦੇ ਸਿੱਧੇ ਅਨੁਪਾਤ ਵਿੱਚ ਹੈਗਾ, ਤੇ ਦੋਨੋਂ ਵਸਤੂਆਂ ਜਿੰਨੀ ਦੂਰੀ ਹੈਗੀ ਹੈ ਉਹਦਾ ਵਰਗ ਕਰ ਦਿਓ, ਉਹਦੇ ਉਲਟ ਅਨੁਪਾਤ ਵਿੱਚ ਹੁੰਦਾ ਹੈ। ਸੋ ਧਰਤੀ ਜਿੰਨੇ ਬਲ ਨਾਲ ਚੰਨ ਨੂੰ ਆਕਰਸ਼ਿਤ ਕਰਦੀ ਹੈ, ਚੰਨ ਉਸੇ ਬਲ ਨਾਲ ਧਰਤੀ ਨੂੰ ਆਕਰਸ਼ਿਤ ਕਰਦਾ ਹੈ। ਸੋ ਇਹ ਬੱਚਿਓ, ਇਹ ਕਿਉਂ ਇਹਦਾ ਜਵਾਬ ਇੱਦਾਂ ਹੈ? ਕਿਉਂਕਿ ਸਰਵ ਵਿਆਪੀ ਗੁਰੂਤਾ ਆਕਰਸ਼ਣ ਨਿਯਮ ਜਿਹੜਾ ਹੈ ਉਹ ਇਹੀ ਦੱਸਦਾ ਹੈ। ਠੀਕ ਹੈ, ਓਕੇ। ਪੰਜਵਾਂ ਸਵਾਲ, ਕਹਿੰਦੇ ਜੇਕਰ ਚੰਨ ਧਰਤੀ ਨੂੰ ਆਕਰਸ਼ਿਤ ਕਰਦਾ ਹੈ ਤਾਂ ਧਰਤੀ ਚੰਨ ਵੱਲ ਗਤੀ ਕਿਉਂ ਨਹੀਂ ਕਰਦੀ? ਹੁਣ ਕੁਦਰਤੀ ਸਵਾਲ ਹੈ। ਚੌਥੇ ਸਵਾਲ ਚੋਂ ਇਹ ਪੰਜਵਾਂ ਸਵਾਲ ਪੈਦਾ ਹੋਇਆ। ਚੌਥੇ ਸਵਾਲ ਦੇ ਉੱਤਰ ਵਿੱਚੋਂ ਇਹ ਪੰਜਵਾਂ ਸਵਾਲ ਪੈਦਾ ਹੋਇਆ। ਜੇ ਤੁਸੀਂ ਕਹਿੰਦੇ ਹੋ ਕਿ ਸਮਾਨ ਇੱਕ ਦੂਜੇ ਨੂੰ ਇੱਕੋ ਬਲ ਨਾਲ ਖਿੱਚਦੇ ਨੇ, ਤੇ ਧਰਤੀ ਜਿਹੜੀ ਹੈ ਉਹ ਚੰਨ ਵੱਲ ਕਿਉਂ ਨਹੀਂ, ਉਸ ਵਾਲੇ ਪਾਸੇ ਕਿਉਂ ਨਹੀਂ ਜਾਂਦੀ, ਗਤੀ ਕਿਉਂ ਨਹੀਂ ਕਰਦੀ? ਆਓ ਦੇਖੀਏ ਇਹਦਾ ਜਵਾਬ। ਗੁਰੂਤਾ ਆਕਰਸ਼ਣ ਬਲ, ਇੱਥੇ ਬੱਚੋ ਨਾਣਾ ਰਹਿ ਗਿਆ।
ਗੁਰੂਤਾਕਰਸ਼ਣ ਨਿਯਮ ਦੇ ਮੁਤਾਬਕ ਧਰਤੀ ਅਤੇ ਚੰਨ ਦੋਨੋਂ ਇੱਕ ਦੂਜੇ ਨੂੰ ਸਮਾਨ ਬਲ, ਤੇ ਬੱਚਿਓ ਤਕਰੀਬਨ ਬਲ ਹੈਗਾ 2 ਗੁਣਾ 10 ਦੀ ਘਾਤ 20 ਨਿਊਟਨ, ਠੀਕ ਹੈ ਨਾ। ਸੋ ਇਹ ਬਲ ਹੈਗਾ, ਨਾਲ ਆਕਰਸ਼ਿਤ ਕਰਦੇ ਹਨ। ਪਰ ਗਤੀ ਦੇ ਦੂਜੇ ਨਿਯਮ ਦੇ ਮੁਤਾਬਕ, ਹੁਣ ਇਹ ਅਸਲੀ ਗੱਲ ਹੈ, ਗਤੀ ਦੇ ਦੂਜੇ ਨਿਯਮ ਦੇ ਮੁਤਾਬਕ ਬਲ ਕਰਕੇ ਪੈਦਾ ਹੋਇਆ ਪ੍ਰਵੇਗ ਵਸਤੂ ਦੇ ਪੁੰਜ ਦਾ ਉਲਟ ਅਨੁਪਾਤੀ ਹੁੰਦਾ ਹੈ। ਧਰਤੀ ਦਾ ਪੁੰਜ ਕਿੰਨਾ ਹੈ, ਹੁਣ ਅਸੀਂ ਇਹ ਦੇਖਣਾ ਧਰਤੀ ਤੇ ਪ੍ਰਵੇਗ ਕਿੰਨਾ ਪੈਦਾ ਹੋ ਰਿਹਾ। ਸੋ ਧਰਤੀ 'ਚ ਪੈਦਾ ਹੋਇਆ ਪ੍ਰਵੇਗ ਹੇਠ ਲਿਖੇ ਅਨੁਸਾਰ ਹੈ, A ਬਰਾਬਰ F ਬਟਾ M। ਪ੍ਰਵੇਗ ਬੱਚਿਓ ਇਹਦਾ ਸੂਤਰ ਇਹੀ ਹੁੰਦਾ ਕਿਉਂਕਿ F ਬਰਾਬਰ ma ਹੁੰਦਾ। ਸੋ ਪ੍ਰਵੇਗ ਦਾ ਸੂਤਰ ਹੈ ਜਿੰਨਾ ਬਲ ਲੱਗਦਾ ਤੇ ਉਹਨੂੰ ਪੁੰਜ ਦੇ ਨਾਲ ਭਾਗ ਕਰ ਦਿਓ। ਤੇ ਬੱਚਿਓ ਬਲ ਕਿੰਨਾ ਲੱਗਦਾ? 2 ਗੁਣਾ 10 ਦੀ ਘਾਤ 20, 2 ਗੁਣਾ 10 ਦੀ ਘਾਤ 20, ਤੇ ਪੁੰਜ ਕਿੰਨਾ ਹੈ? 6 ਗੁਣਾ 10 ਦੀ ਘਾਤ 24। ਸੋ 2 1 2, 2 3 6, 1/3 ਆ ਗਿਆ। ਤੇ ਇੱਥੇ 20 ਘਾਤ, ਇੱਥੇ ਅੰਕ ਘਾਤ ਅੰਕ 20 ਹੈਗਾ, ਇੱਥੇ ਘਾਤ ਅੰਕ 24 ਹੈਗਾ। ਸੋ ਇਹ ਥੱਲੇ ਆ ਜਾਏਗਾ 24 ਘਟਾਓ 20 ਤੇ ਆਏਗਾ 10 ਦੀ ਘਾਤ 4। ਤੇ ਹੁਣ ਇੱਦਾਂ ਲਿਖਦੇ ਹਾਂ, ਇਹ ਬਣ ਗਿਆ 1/30,000, ਕਿਉਂਕਿ 4 ਸਿਫਰ ਆਉਣਗੇ, 1/30,000। ਤੇ ਇਹਨੂੰ ਹੁਣ ਇੱਦਾਂ ਲਿਖੀਏ ਤੇ ਇਹ ਬਣ ਜਾਏਗਾ ਬੱਚਿਓ, ਜਿਹੜੇ 1 ਨੂੰ 3 ਨਾਲ ਭਾਗ ਕਰਦੇ ਹਾਂ 0.333 ਬਣਦਾ। ਸੋ ਇਹ ਇੱਦਾਂ ਬਣ ਜਾਏਗਾ 0.0000033 ਮੀਟਰ ਪ੍ਰਤੀ ਸੈਕਿੰਡ। ਹੁਣ ਤੁਸੀਂ ਬੱਚਿਓ ਅੰਦਾਜ਼ਾ ਲਾ ਲਓ ਵੀ ਇਹ ਮੀਟਰ ਦਾ ਕਿੰਨਵਾਂ ਹਿੱਸਾ ਹੈ, 1 2 3 4 5 6, ਮਤਲਬ ਕਿ ਲੱਖਵਾਂ ਹਿੱਸੇ ਤੇ ਜਾ ਕੇ ਆ ਰਿਹਾ ਮੀਟਰ ਦਾ, ਇੰਨਾ ਪ੍ਰਵੇਗ ਹੁੰਦਾ ਹੈ। ਇਹਨੂੰ ਇੱਦਾਂ ਮਾਈਕਰੋ 'ਚ ਕਰ ਸਕਦੇ ਹਾਂ ਕਿ 6 ਨੇ 1 2 3 4 5 6, ਸੋ 33 ਮਾਈਕਰੋਮੀਟਰ ਸਕਿੰਟ ਪ੍ਰਤੀ ਸਕਿੰਟ ਵਰਗ, ਇਹ ਹੈਗਾ ਬੱਚਿਓ ਪ੍ਰਵੇਗ। ਹੁਣ ਇਹਦਾ ਮਤਲਬ ਕੀ ਹੈ ਬੱਚਿਓ, ਦੇਖੋ ਮੀਟਰ ਦਾ 33 ਮਾਈਕਰੋ, ਇਹਦਾ ਮਤਲਬ ਕੀ ਹੈ ਬੱਚਿਓ ਕਿ 1 ਮੀਟਰ ਦੇ ਤੁਸੀਂ 10 ਲੱਖ ਹਿੱਸੇ ਕਰੋ, 10 ਲੱਖ ਹਿੱਸੇ, ਤੇ ਉਹ ਜਿਹੜੇ 10 ਲੱਖ ਹਿੱਸੇ ਹੋਣਗੇ ਉਹਦੇ 33 ਹਿੱਸੇ ਲੈ ਲਓ, ਇੰਨਾ ਪ੍ਰਵੇਗ ਹੈਗਾ, ਮਤਲਬ ਕਿ ਇੰਨਾ ਥੋੜ੍ਹਾ। ਸੋ ਇਸ ਨਿਗੂਣੇ ਜਿਹੇ ਪ੍ਰਵੇਗ ਕਰਕੇ ਧਰਤੀ ਚੰਨ ਵੱਲ ਨਹੀਂ ਗਤੀ ਕਰਦੀ। ਭਾਵ ਉਹ ਪ੍ਰਵੇਗ ਬੱਚਿਓ ਬਿਲਕੁਲ ਨਾ ਹੋਇਆਂ ਵਰਗਾ ਹੈ, ਨਿਗੂਣਾ ਹੈ, ਕਿਉਂਕਿ ਧਰਤੀ ਦਾ ਪੁੰਜ ਚੰਦ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ। ਠੀਕ ਹੈ ਜੀ, ਅੱਗੇ ਚਲੀਏ। ਸੱਤਵਾਂ ਸਵਾਲ, ਸਰਵ ਵਿਆਪੀ ਗੁਰੂਤਾ ਆਕਰਸ਼ਣ ਨਿਯਮ ਦਾ ਕੀ ਮਹੱਤਵ ਹੈ? ਤੁਸੀਂ ਕਹਿੰਦੇ ਬਲ ਜੇ ਨਿਗੂਣਾ ਜਿਹਾ ਹੀ ਹੈਗਾ, ਇੰਨਾ ਨਿਗੂਣਾ ਬਲ ਹੈਗਾ, ਕੋਈ ਪ੍ਰਵੇਗ ਹੀ ਪੈਦਾ ਨਹੀਂ ਹੁੰਦਾ, ਤੇ ਫਿਰ ਇਹਦੀ ਮਹੱਤਤਾ ਕੀ ਹੋਈ, ਇਹਦਾ ਮਹੱਤਵ ਕੀ ਹੈ? ਆਓ ਦੇਖੀਏ। ਸਰਵ ਗੁਰੂਤਾ ਆਕਰਸ਼ਣ ਬਲ ਨਿਯਮ ਦਾ ਮਹੱਤਵ ਇਸ ਗੱਲ ਵਿੱਚ ਹੈ ਕਿ ਇਹ ਨਿਯਮ ਹੇਠ ਲਿਖੇ ਵਰਤਾਰਿਆਂ ਦੀ ਤਸੱਲੀ ਬਖਸ਼ ਵਿਆਖਿਆ ਕਰਦਾ ਹੈ।
ਸਾਡੇ ਕੁਦਰਤ ਵਿੱਚ ਬੱਚਿਓ ਆਲੇ ਦੁਆਲੇ ਕੁਝ ਐਸੇ ਵਰਤਾਰੇ ਵਰਤਦੇ ਨੇ ਜਿਨ੍ਹਾਂ ਨੂੰ ਇਸ ਗੁਰੂਤਾਕਰਸ਼ਣ ਬਲ ਦੇ ਨਿਯਮ ਦੇ ਰਾਹੀਂ ਸੌਖਿਆਂ ਹੀ ਸਮਝਿਆ ਜਾ ਸਕਦਾ ਹੈ, ਉਹਦੀ ਵਿਆਖਿਆ ਕੀਤੀ ਜਾ ਸਕਦੀ ਹੈ। ਪਹਿਲਾ ਕਿਹੜਾ ਹੈ? ਵਸਤੂਆਂ ਦਾ ਧਰਤੀ ਦੇ ਤਲ ਨਾਲ ਬੱਝੇ ਰਹਿਣਾ। ਅਸੀਂ ਉੜ ਕੇ ਪਰੇ ਨਹੀਂ ਚਲੇ ਜਾਂਦੇ, ਧਰਤੀ 'ਤੇ ਟਿਕੇ ਰਹਿੰਦੇ ਹਾਂ, ਹੈ ਨਾ। ਅਤੇ ਉੱਪਰ ਸੁੱਟਿਆਂ ਉਹਨਾਂ ਦਾ ਧਰਤੀ ਵੱਲ ਡਿੱਗਣਾ। ਜਦ ਅਸੀਂ ਵੀ ਚੀਜ਼ ਉੱਪਰ ਸੁੱਟਦੇ ਹਾਂ, ਥੱਲੇ ਆ ਜਾਂਦੀ ਹੈ। ਇਹ ਗੱਲ ਕਿੱਦਾਂ ਸਮਝੀ ਜਾ ਸਕਦੀ ਹੈ? ਗੁਰੂਤਾਕਰਸ਼ਣ ਬਲ ਦੀ ਮਦਦ ਨਾਲ ਸਮਝੀ ਜਾ ਸਕਦੀ ਹੈ। ਦੂਜਾ, ਚੰਨ ਦਾ ਧਰਤੀ ਦੇ ਦੁਆਲੇ ਚੱਕਰ ਲਾਉਣਾ, ਇਹ ਵੀ ਇਹਦੇ ਕਰਕੇ ਹੀ ਹੈਗਾ, ਕਿਉਂਕਿ ਕੇਂਦਰ ਮੁਖੀ ਬਲ ਜਿਹੜਾ ਸੈਂਟਰੀਪੀਟਲ ਫੋਰਸ ਹੈਗਾ, ਉਹ ਇੱਥੇ ਗੁਰੂਤਾਕਰਸ਼ਣ ਬਲ ਹੀ ਕੰਮ ਕਰਦਾ ਉਹ ਵਾਲਾ। ਫਿਰ ਸਾਰੇ ਗ੍ਰਹਿਾਂ ਦਾ ਸੂਰਜ ਦੇ ਦੁਆਲੇ ਚੱਕਰ ਲਾਉਣਾ, ਜਿਸ ਤਰ੍ਹਾਂ ਚੰਨ ਸੂਰਜ ਧਰਤੀ ਦੇ ਦੁਆਲੇ ਚੱਕਰ ਲਾਉਂਦਾ ਹੈ, ਇਸੇ ਤਰ੍ਹਾਂ ਸਾਰੇ ਗ੍ਰਹਿ, ਜਿਹਦੇ 'ਚੋਂ ਧਰਤੀ ਵੀ ਸਾਡਾ ਇੱਕ ਗ੍ਰਹਿ ਹੈ, ਇਹ ਸੂਰਜ ਦੇ ਦੁਆਲੇ ਚੱਕਰ ਲਾਉਂਦੇ। ਸੂਰਜ ਦਾ ਆਪਣਾ ਪੁੰਜ ਬਹੁਤ ਬਹੁਤ ਵਿਸ਼ਾਲ ਹੈਗਾ ਤੇ ਉਹ ਆਪਣਾ ਗੁਰੂਤਾਕਰਸ਼ਣ ਬਲ ਕਰਕੇ ਉਹ ਜਿਹੜਾ ਹੈ ਆਪਣੇ ਵੱਲ ਸਾਰੇ ਗ੍ਰਹਿਾਂ ਨੂੰ ਖਿੱਚ ਕੇ ਰੱਖਦਾ, ਉਹਦੇ ਇਰਦ ਗਿਰਦ ਚੱਕਰ ਲਾਉਂਦੇ ਨੇ। ਉਹਦੀ ਵਿਆਖਿਆ ਵੀ ਇਸੀ ਸਿਧਾਂਤ ਰਾਹੀਂ ਹੁੰਦੀ ਹੈ। ਤੇ ਚੰਨ ਅਤੇ ਸੂਰਜ ਕਰਕੇ ਸਮੁੰਦਰਾਂ 'ਚ ਵਰਤਦਾ ਜਵਾਰ ਭਾਟਾ। ਜਵਾਰ ਭਾਟਾ ਭਾਵ ਬੱਚਿਓ ਸਮੁੰਦਰ ਦੇ ਤਲ ਦਾ ਉੱਪਰ ਜਾਣਾ, ਥੱਲੇ ਜਾਣਾ। ਮੈਂ ਮਰਚੈਂਟ ਨੇਵੀ 'ਚ ਕੰਮ ਕੀਤਾ ਹੈ, ਮੈਂ ਇਹ ਹੁੰਦਾ ਦੇਖਿਆ ਜਹਾਜ਼ਾਂ 'ਤੇ ਜਦੋਂ ਜਾਂਦੇ ਸੀਗੇ ਬੰਦਰਗਾਹਾਂ 'ਤੇ, ਤੇ ਕਈ ਜਗ੍ਹਾ 'ਤੇ ਇਹ ਵਰਤਾਰਾ ਦਿਨ 'ਚ ਦੋ ਵਾਰ ਵਰਤਦਾ, ਉਹਨੂੰ ਅਸੀਂ ਕਹਿੰਦੇ ਡਾਇਰਨਲ, ਦਿਨ 'ਚ ਇੱਕ ਵਾਰੀ ਹੋਣਾ, ਕਈ ਵਾਰ ਚਾਰ ਵਾਰ। ਪਰ ਤੇ ਜਦੋਂ ਅਸੀਂ ਕਹਿੰਦੇ ਦੋ ਵਾਰ, ਇਹ ਦੋ ਵਾਰ ਮਤਲਬ ਕਿ ਇੱਕ ਵਾਰ ਪਾਣੀ ਉੱਪਰ ਗਿਆ, ਇੱਕ ਵਾਰ ਪਾਣੀ ਥੱਲੇ ਆਇਆ, ਤੇ ਇੱਕ ਵਰਤਾਰਾ ਹੋਇਆ, ਪਾਣੀ ਉੱਤੇ ਥੱਲੇ, ਇੱਕ ਸਾਈਕਲ, ਇਹਨੂੰ ਕਹਿੰਦੇ ਡਾਇਰਨਲ। ਇੱਕ ਹੁੰਦਾ ਸੈਮੀ ਡਾਇਰਨਲ, ਇੱਦਾਂ ਦੋ ਵਾਰ ਹੁੰਦਾ, ਪਰ ਦੋ ਵਾਰ ਪਾਣੀ ਉੱਪਰ ਜਾਂਦਾ, ਦੋ ਵਾਰ ਥੱਲੇ ਜਾਂਦਾ। ਤਕਰੀਬਨ ਜਿੱਦਾਂ 24/6, 24/4 ਕਰ ਦੋ, 4 6 24, ਸੋ 5-6 ਘੰਟੇ ਦੇ, 5 ਤੋਂ 7 ਘੰਟੇ ਦੇ ਦੌਰਾਨ ਇਹ ਚੀਜ਼ਾਂ ਇੱਦਾਂ ਹੁੰਦੀਆਂ ਉੱਤੇ ਥੱਲੇ। ਜਦੋਂ ਪੂਰਨਮਾਸ਼ੀ ਹੋ ਕੇ ਹਟਦੀ ਹੈ, ਪੂਰਨਮਾਸ਼ੀ ਤੋਂ ਇੱਕ ਦੋ ਦਿਨ ਬਾਅਦ ਇਹਦਾ ਜਿਹੜਾ ਰੇਂਜ ਹੈਗਾ ਬਹੁਤ ਜ਼ਿਆਦਾ ਹੋ ਜਾਂਦਾ, ਇੱਦਾਂ ਹੀ ਮੱਸਿਆ ਦੇ ਲਾਗੇ ਛਾਗੇ ਬਹੁਤ ਜ਼ਿਆਦਾ ਹੁੰਦਾ ਅਤੇ ਬਾਕੀ ਦਿਨਾਂ 'ਚ ਇਹ ਘੱਟ ਹੁੰਦਾ। ਸੋ ਉਹ ਗੱਲ ਨੂੰ ਵੀ ਚੰਨ ਅਤੇ ਸੂਰਜ ਕਰਕੇ ਬੱਚਿਓ ਸਮੁੰਦਰਾਂ 'ਚ ਜਿਹੜਾ ਹੈ ਪਾਣੀ ਦਾ ਲੈਵਲ ਉੱਤੇ ਥੱਲੇ ਹੁੰਦਾ, ਇਹਦੇ ਪਿੱਛੇ ਵੀ ਬੱਚਿਓ ਗੁਰੂਤਾਕਰਸ਼ਣ ਬਲ ਹੀ ਕੰਮ ਕਰਦਾ ਹੈ। ਸੋ ਇਸ ਕਰਕੇ ਇਹਦੀ ਮਹੱਤਤਾ ਹੈਗੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤਿੰਨ ਸਵਾਲ, ਚੌਥਾ, ਪੰਜਵਾਂ, ਸੱਤਵਾਂ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।